ਕੋਈ ਘਰ 'ਚ ਉਹ ਮਤਲਬ ਬਾਬਾ ਉਹਨਾਂ ਦਾ ਹਰਕਤ ਕਰਦਾ ਸੀ ਤੇ ਮੈਂ ਕਿਹਾ ਵੀ ਮੈਂ ਇੱਦਾਂ ਕੰਮ ਨਹੀਂ ਕਰਨਾ, ਵੀ ਮੈਂ ਕਿਹਾ ਵੀ ਤੁਸੀਂ ਮੈਨੂੰ ਪੁੱਛ ਕੇ ਨਹੀਂ ਸੀ ਕੰਪਨੀ ਨੂੰ ਪੈਸੇ ਦਿੱਤੇ, ਕਿਉਂਕਿ ਸਾਨੂੰ ਪੁੱਛ ਕੇ ਕੰਟਰੈਕਟ ਨਹੀਂ ਕਰਦੀ ਫੈਮਿਲੀ। ਕੁੜੀਆਂ ਬਸ ਇੱਦਾਂ ਕੁੜੀਆਂ ਨੂੰ ਬਿਠਾ ਦਿੰਦੇ ਆ, ਜਿਹੜੀ ਕੁੜੀ ਉਹਨਾਂ ਨੂੰ ਪਸੰਦ ਆਉਂਦੀ ਆ ਘਰ ਵਾਲੇ ਲੈ ਜਾਂਦੇ ਆ ਤੇ ਉਹਦੀ ਆਈਡੀ 15 ਦਿਨਾਂ ਪਿੱਛੋਂ ਬਣਾ ਦਿੰਦੇ। ਤੇ ਮੈਂ ਆਪਣੀ ਮੈਡਮ ਨੂੰ ਇਹੀ ਗੱਲ ਕਹੀ, ਮੈਂ ਕਿਹਾ ਵੀ ਮੈਂ ਵਾਪਸ ਆਪਣਾ ਕੰਪਨੀ 'ਚ ਜਾਣਾ, ਵੀ ਮੈਂ ਤੁਹਾਡੇ ਘਰ ਕੰਮ ਨਹੀਂ ਕਰਨਾ। ਤੇ ਉਹ ਮੈਨੂੰ ਇਹੀ ਗੱਲ ਕਹਿੰਦੇ ਸੀ ਅੱਗੋਂ, ਕਹਿੰਦੇ ਵੀ ਅਸੀਂ $5000 ਤੈਨੂੰ ਦੇ ਕੇ ਕੰਪਨੀ ਵਿੱਚੋਂ ਲੈ ਕੇ ਆਏ ਹਾਂ ਤੇ ਤੈਨੂੰ 2 ਸਾਲ ਇੱਥੇ ਹੀ ਕੰਮ ਕਰਨਾ ਪਵੇਗਾ। ਕੁੜੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਵਾ, ਕੋਈ ਵੀ ਕੰਮ ਲਈ ਜੇ ਕਹਿਣਗੇ ਕਰਨਾ ਹੀ ਪੈਣਾ ਵਾ ਤੁਹਾਨੂੰ। ਤੇ ਕੁੜੀਆਂ ਨੂੰ ਇਹ ਕੰਪਨੀ ਵੱਲੋਂ ਤਾਂ ਵੇਚੀ ਜਾਂਦੀ ਆ 2 ਸਾਲ ਲਈ। ਮੇਰਾ ਵੀਜ਼ਾ ਮੈਂ ਕਢਵਾਇਆ ਤਾਂ ਸੀਗਾ ਸਿਲਾਈ ਦੇ ਕੰਮ ਦਾ। ਚਲੋ ਉੱਧਰ ਜਾ ਕੇ ਸਾਨੂੰ ਪਤਾ ਲੱਗਦਾ ਵਾ ਵੀ ਸਾਨੂੰ ਇਹ ਘਰ ਦੇ ਕੰਮ 'ਚ ਫਸਾ ਰਿਹਾ ਵਾ ਝੂਠ ਬੋਲ ਕੇ। ਮੈਨੂੰ ਫਿਰ ਕੰਪਨੀ ਦੇ ਵਿੱਚ ਟੌਰਚਰ ਕਰਦੇ ਸੀਗੇ ਵੀ ਜੇ ਤੂੰ ਕੰਮ ਨਹੀਂ ਕਰਨਾ ਤੈਨੂੰ ਇੱਦਾਂ ਬੈਠੇ ਵੀ ਨਹੀਂ ਰਹਿਣ ਦੇਣਾ ਅਸੀਂ। ਜੇ ਹੁਣ ਫਿਰ ਫੋਨ ਵੀ ਨਹੀਂ ਦਿੰਦੇ ਹੁੰਦੇ ਸੀਗੇ, ਕੰਪਨੀ ਵਿੱਚ ਖਾਣਾ ਵੀ ਇੱਕ ਟਾਈਮ ਦਿੰਦੇ ਸੀ ਸਾਨੂੰ। ਜਿੱਦਾਂ ਹੁਣ ਮੈਨੂੰ ਵੀ ਇਹ ਪਹਿਲਾਂ ਕੁੱਟਮਾਰ ਕਰਨ ਵਾਸਤੇ ਆਇਆ ਸੀ, ਖੁਦ ਮੇਰਾ ਏਜੰਟ ਸੋਟੀ ਲੈ ਕੇ ਮਾਰਨ ਵਾਸਤੇ ਆਇਆ ਸੀਗਾ ਤੇ ਮੈਂ ਇਹਦੀ ਵੀਡੀਓ ਬਣਾ ਲਈ ਸੀਗੀ ਤੇ ਇਹਨਾਂ ਨੇ ਮੇਰਾ ਫੋਨ ਤੋੜ ਦਿੱਤਾ। ਉਹਦੇ ਵਿੱਚ ਵੀਡੀਓ ਖਾਸੀਆਂ ਸੀਗੀਆਂ ਕੁੜੀਆਂ ਨਾਲ ਜਿੱਦਾਂ ਸ਼ੋਸ਼ਣ ਕਰਦੇ ਆ, ਉਹ ਵੀ ਵੀਡੀਓ ਸੀਗੀਆਂ। ਇਹਨਾਂ ਨੇ ਮੇਰਾ ਫੋਨ ਵੀ ਤੋੜ ਦਿੱਤਾ। ਕੰਪਨੀ ਵਿੱਚ ਵੀ ਇਸ ਗੱਲ ਦਾ ਪਤਾ, ਉੱਧਰ ਦੇ ਥਾਣੇ 'ਚ ਪੁਲਿਸ ਆਫਿਸਰ ਨੂੰ ਵੀ ਇਸ ਗੱਲ ਦਾ ਪਤਾ ਵਾ। ਮੈਂ ਇਹਦੀ ਕੰਪਲੇਂਟ ਵੀ ਬਹੁਤ ਵਾਰ ਕੀਤੀ ਆ, ਘੱਟੋ ਘੱਟ 5-6 ਵਾਰ ਮੈਂ ਇਹਦੀ ਕੰਪਲੇਂਟ ਕੀਤੀ ਆ। ਉੱਥੇ ਇਹਨੂੰ ਜੇਲ੍ਹ ਵੀ ਕਰਾਈ ਆ, ਜੇਲ੍ਹ 'ਚ ਬੈਠਾ ਵੀ ਰਿਹਾ ਇਹ।
ਉਮੀਦ ਸੀਗੀ ਵਾਪਸ ਆਉਣ ਦੀ ਜਾਂ ਉਮੀਦ ਗਵਾ ਚੁੱਕੇ?
ਚਲੋ ਮੈਂ ਇੰਨੇ ਕੁ ਜ਼ਿਆਦਾ ਡਿਪਰੈਸ਼ਨ 'ਚ ਸੀ, ਮੈਂ 2 ਵਾਰ ਛਾਲ ਮਾਰੀ ਆ। ਮੈਂ ਦੂਜੀ ਮੰਜ਼ਿਲ ਤੋਂ 2 ਵਾਰ ਛਾਲ ਮਾਰੀ ਆ। ਬਸ ਮੇਰਾ ਇੰਨਾ ਬਚਾਅ, ਮੈਨੂੰ ਨਹੀਂ ਪਤਾ ਵੀ ਮੈਂ ਕਿੱਦਾਂ ਬਚੀ ਹਾਂ।
ਜਾਲਸਾਜ਼ ਏਜੰਟਾਂ ਦਾ ਸ਼ਿਕਾਰ ਬਣ ਕੇ ਖਾੜੀ ਮੁਲਕਾਂ 'ਚ ਫਸੀਆਂ ਬਹੁਤ ਸਾਰੀਆਂ ਲੜਕੀਆਂ ਦੀ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੇ ਯਤਨਾਂ ਸਦਕਾ ਵਤਨ ਵਾਪਸੀ ਹੋਈ ਹੈ। ਅੱਜ ਇੱਕ ਹੋਰ ਲੜਕੀ ਜੋ ਇਰਾਕ ਦੇ ਵਿੱਚ ਇੱਕ ਠੱਗ ਏਜੰਟ ਦੇ ਢਾਏ ਚੜ੍ਹ ਕੇ ਇੱਕ ਗਲਤ ਤਰੀਕੇ ਦੇ ਨਾਲ ਉਸ ਨੂੰ ਉੱਥੇ ਫਸਾ ਦਿੱਤਾ ਜਾਂਦਾ ਹੈ, ਉਸ ਦੀ ਵਾਪਸੀ ਹੋਈ ਹੈ। ਵਤਨ ਵਾਪਸੀ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਸੰਤ ਸੀਚੇਵਾਲ ਜੀ ਦਾ ਧੰਨਵਾਦ ਕਰਨ ਦੇ ਲਈ ਅੱਜ Sultanpur Lodhi ਪਹੁੰਚੀ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਵਿਦੇਸ਼ ਜਾਣ ਦਾ ਮੁੱਖ ਕਾਰਨ ਕੀ ਸੀ ਤੁਹਾਡਾ?
ਗਰੀਬੀ। ਯਾਨੀ ਮੈਂ ਆਪਣੀ ਫਰੈਂਡ, ਮੇਰੀਆਂ 2 ਫਰੈਂਡਾਂ ਸੀਗੀਆਂ, ਮੈਂ ਲੁਧਿਆਣੇ ਤੋਂ, ਚਲੋ ਅਸੀਂ ਕੰਮ ਕਰਦੀਆਂ ਸੀਗੀਆਂ ਇਕੱਠੀਆਂ। ਉਹਨਾਂ ਦੇ ਕੰਟੈਕਟ ਦੇ ਵਿੱਚ ਕੁੜੀਆਂ ਦੇ ਨਾਲ ਰਲ ਮਿਲ ਕੇ ਚਲੋ ਅਸੀਂ ਇਸ ਏਜੰਟ ਦਾ ਕੀਤਾ, ਉਹਨਾਂ ਨੇ ਮੈਨੂੰ ਬਾਹਰ ਭੇਜਣ ਦਾ। ਚਲੋ ਕੁੜੀਆਂ ਨੇ ਵੀ ਨਾਲ ਸੀ ਜਾਣਾ ਸੀਗਾ, ਉਹ ਤਾਂ ਗਈਆਂ ਨਹੀਂ ਤੇ ਮੇਰਾ ਵੀਜ਼ਾ ਪਹਿਲਾਂ ਆਇਆ ਕਰਕੇ ਫਿਰ ਮੈਨੂੰ ਜਾਣਾ ਪਿਆ, ਮੈਂ ਚਲੋ ਚਲੀ ਗਈ। ਮੇਰਾ ਵੀਜ਼ਾ ਮੈਂ ਕਢਵਾਇਆ ਤਾਂ ਸੀਗਾ ਸਿਲਾਈ ਦੇ ਕੰਮ ਦਾ। ਚਲੋ ਉੱਧਰ ਜਾ ਕੇ ਸਾਨੂੰ ਪਤਾ ਲੱਗਦਾ ਵਾ ਵੀ ਸਾਨੂੰ ਇਹ ਘਰ ਦੇ ਕੰਮ 'ਚ ਫਸਾ ਰਿਹਾ ਵਾ ਝੂਠ ਬੋਲ ਕੇ।
ਗਏ ਟੂਰਿਸਟ ਵੀਜ਼ੇ ਤੇ ਸੀਗੇ ਜਾਂ ਦੂਸਰੇ ਵੀਜ਼ੇ?
ਹਾਂਜੀ, ਟੂਰਿਸਟ ਵੀਜ਼ੇ 'ਤੇ। ਹਾਂਜੀ, ਇੱਥੋਂ ਪਹਿਲਾਂ ਦੁਬਈ ਜਾਂਦੇ ਆ, ਫਿਰ ਅਗਾਂਹ ਇਰਾਕ ਜਾਂਦੇ ਆ।
ਤੇ ਫਿਰ ਉੱਥੇ ਜਾ ਕੇ ਕੀ ਕੁਛ ਝੱਲਣਾ ਪਿਆ?
ਉੱਥੇ ਜਾ ਕੇ ਬਸ ਟੌਰਚਰ ਕਰਦੇ ਆ ਬਹੁਤ ਜ਼ਿਆਦਾ, ਜਦੋਂ ਕੰਮ ਨਹੀਂ ਕਰਦੇ। ਜਦੋਂ ਵੀ ਮਤਲਬ ਮੈਂ 3 ਮਹੀਨੇ ਕੰਪਨੀ ਵਿੱਚ ਬੈਠੀ ਰਹੀ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਘਰ ਦਾ ਕੰਮ ਨਹੀਂ ਕਰਨਾ, ਵੀ ਮੈਂ ਵਾਪਸ ਇੰਡੀਆ ਜਾਣਾ ਵਾ। ਫਿਰ ਉਹ ਮੈਨੂੰ ਟੌਰਚਰ ਕਰਦੇ ਸੀ, ਇਕੱਲੀ ਨੂੰ ਰੂਮ ਦੇ ਵਿੱਚ ਵੀ ਤਾੜ ਦਿੰਦੇ ਸੀਗੇ, ਫੋਨ ਵੀ ਨਹੀਂ ਦਿੰਦੇ ਸੀ। ਫਿਰ ਖਾਣੇ ਵੱਲੋਂ ਵੀ ਮੈਨੂੰ ਬੈਠੀ ਰਹਿਣਾ, ਮੈਂ ਹਫ਼ਤਾ ਹਫ਼ਤਾ ਖਾਣਾ ਨਹੀਂ ਸੀ ਖਾਂਦੀ ਹੁੰਦੀ, ਬੈਠੀ ਰਹਿੰਦੀ ਹੁੰਦੀ ਸੀ। ਜੇ ਮੈਨੂੰ ਉਹ ਖਾਣਾ ਲੈ ਕੇ ਵੀ ਆਉਂਦੇ ਹੁੰਦੇ ਸੀ, ਮੈਂ ਕਹਿਣਾ ਮੈਂ ਖਾਣਾ ਖਾਣਾ ਵੀ ਨਹੀਂ ਤੁਹਾਡਾ, ਕਿਉਂਕਿ ਇਹੋ ਜਿਹਾ ਖਾਣਾ ਮੈਨੂੰ ਪਸੰਦ ਨਹੀਂ। ਮੈਂ ਕਿਹਾ ਮੈਂ ਘਰੇ ਆਪਣੇ ਵਾਪਸ ਇੰਡੀਆ ਜਾਣਾ ਵਾ ਅਤੇ ਉਦੋਂ ਹੀ ਮਤਲਬ ਕੁਛ ਵੀ ਕੰਮ ਨਹੀਂ ਇੱਥੇ ਕਰਨਾ। ਅਤੇ
ਕਦੋਂ ਗਏ ਸੀ ਵਿਦੇਸ਼ ਤੇ ਕਿਸ ਕਿਸਮ ਦਾ ਤਸ਼ੱਦਦ ਉੱਥੇ ਝੱਲਣਾ ਪਿਆ?
ਮੈਂ 8 ਜਨਵਰੀ ਨੂੰ ਗਈ ਸੀ 2024 'ਚ। ਉੱਥੇ ਯਾਨੀ ਕੁੜੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਵਾ। ਕੋਈ ਵੀ ਕੰਮ ਲਈ ਜੇ ਕਹਿਣਗੇ ਕਰਨਾ ਹੀ ਪੈਣਾ ਵਾ ਤੁਹਾਨੂੰ, ਘਰ ਦੇ ਕੰਮ ਦੇ ਵਿੱਚ ਫਸਾ ਕੇ ਧਰ ਦਿੰਦੇ ਆ। ਜਦੋਂ ਹੁਣ ਘਰਦਿਆਂ ਨੇ ਤਾਂ ਪੈਸੇ ਭਰ ਦੇਣੇ ਆ ਅਤੇ ਕੁੜੀਆਂ ਨੂੰ ਇਹ ਕੰਪਨੀ ਵੱਲੋਂ ਤਾਂ ਵੇਚੀ ਜਾਂਦੀ ਆ 2 ਸਾਲ ਲਈ। ਜੇ ਹੁਣ ਘਰਦਿਆਂ ਨੇ ਜਿਹੜਾ ਕੰਮ ਕਹਿ ਤਾ ਉਹ ਕਰਨਾ ਹੀ ਪੈਣਾ ਵਾ ਕੁੜੀਆਂ ਨੂੰ ਇਸ ਤਰੀਕੇ ਨਾਲ। ਫਿਰ ਜਦੋਂ ਘਰਦਿਆਂ ਨੇ ਕਿਹਾ ਵੀ ਅਸੀਂ ਇੰਨੇ ਪੈਸੇ ਦਿੱਤੇ ਆ, ਸਾਡਾ ਇਹ ਕੰਮ ਕਰੋ, ਅਤੇ ਫਿਰ ਕੁੜੀਆਂ ਕਰਦੀਆਂ। ਕੋਈ ਹੁੰਦੀ ਆ ਵੀ ਜਿਹੜੀ ਨਹੀਂ ਮੰਨਦੀ ਉਹਨਾਂ ਦੀ ਗੱਲ, ਵਾਪਸ ਕੰਪਨੀ 'ਚ ਆ ਜਾਂਦੀ ਆ। ਜਿੱਦਾਂ ਕਿ ਹੁਣ ਮੈਂ ਵੀ ਵਾਪਸ ਕੰਪਨੀ 'ਚ ਆ ਗਈ, ਮੈਨੂੰ ਫਿਰ ਕੰਪਨੀ ਦੇ ਵਿੱਚ ਟੌਰਚਰ ਕਰਦੇ ਸੀਗੇ ਵੀ ਜੇ ਤੂੰ ਕੰਮ ਨਹੀਂ ਕਰਨਾ, ਤੈਨੂੰ ਇੱਦਾਂ ਬੈਠੇ ਵੀ ਨਹੀਂ ਰਹਿਣ ਦੇਣਾ ਅਸੀਂ। ਜੇ ਹੁਣ ਫਿਰ ਫੋਨ ਵੀ ਨਹੀਂ ਦਿੰਦੇ ਹੁੰਦੇ ਸੀਗੇ, ਕੰਪਨੀ ਵਿੱਚ ਖਾਣਾ ਵੀ ਇੱਕ ਟਾਈਮ ਦਿੰਦੇ ਸੀ ਸਾਨੂੰ। ਅਤੇ ਫਿਰ ਜੇ ਅਸੀਂ ਇਹਨੂੰ ਆਪਣੇ ਏਜੰਟ ਨੂੰ ਕੰਪਲੀਟ ਕਰਦੇ ਸੀਗੇ ਵੀ ਤੂੰ ਸਾਨੂੰ ਇੱਥੇ ਫਸਾਇਆ ਵਾ, ਵੀ ਤੂੰ ਹੀ ਹੁਣ ਕੁਛ ਕਰ, ਸਾਨੂੰ ਵਾਪਸ ਭੇਜ ਇੰਡੀਆ। ਸਾਨੂੰ ਉੱਥੇ ਇਹ ਬਸ ਪਿਆਰ ਨਾਲ ਹੀ ਸਮਝਾ ਕੇ ਆਉਂਦੇ ਵੀ ਤੁਸੀਂ ਕੰਮ 'ਤੇ ਲੱਗ ਜਾਓ। ਅਤੇ ਅਸੀਂ ਜੇ ਕੰਮ 'ਤੇ ਜਾਣ ਲਈ ਕਹਿੰਦੇ ਸੀਗੇ ਤਾਂ ਸਾਨੂੰ ਇਹ ਬਸ ਇੱਦਾਂ ਟਾਲੇ ਮਟੋਲੇ ਜਿਹੇ ਲਾ ਦਿੰਦੇ ਸੀਗੇ ਵੀ ਆਹ ਕੰਮ ਵਧੀਆ ਨਹੀਂ, ਆਹ ਕੰਮ ਵਧੀਆ ਵਾ, ਇੱਥੇ ਲੱਗ ਜਾਓ, ਉੱਥੇ ਲੱਗ ਜਾਓ, ਇੱਦਾਂ ਭੇਜ ਦੇਣਾ। ਕਦੀ ਵਾਰੀ ਤਾਂ ਸਾਡੇ ਤੋਂ ਕੰਮ ਕਰਾ ਕੇ ਪੈਸੇ ਵੀ ਨਹੀਂ ਸੀ ਦਿੱਤੇ ਜਾਂਦੇ ਹੁੰਦੇ।
ਤੇ ਮੁੱਖ ਗੱਲ ਇਹ ਹੈ ਕਿ ਏਜੰਟ ਦੇ ਸੰਪਰਕ ਤੁਸੀਂ ਆਪਣੀਆਂ ਸਹੇਲੀਆਂ ਦੇ ਥਰੂ ਆ ਗਏ।
ਸਹੇਲੀਆਂ ਦੇ ਥਰੂ।
ਹੈ ਕਿੱਥੋਂ ਦਾ ਸੀ ਏਜੰਟ, ਕੀ ਤੁਹਾਡੇ ਨਾਲ ਕਿੰਨੇ ਰੁਪਏ ਦੇ ਵਿੱਚ ਗੱਲਬਾਤ ਹੋਈ ਸੀ ਉਹਦੀ?
70,000 'ਚ ਗੱਲ ਹੋਈ ਸੀਗੀ ਅਤੇ ਇਹਨੇ ਜਗਰਾਉਂ ਦਾ ਰਹਿਣ ਵਾਲਾ ਵਾ।
ਨਾਮ ਕੀ ਇਹਦਾ?
ਇਹਦਾ ਹੇਮ ਰਾਜਾ।
ਇਹ ਕਿੰਨੇ ਸਮੇਂ ਤੋਂ ਉੱਥੇ ਰਹਿ ਰਿਹਾ?
ਇਹ 5-6 ਸਾਲ ਤੋਂ ਉੱਥੇ ਹੀ ਰਹਿ ਰਿਹਾ, ਪਰ ਵਾਪਸ ਇੰਡੀਆ ਨਹੀਂ ਆਇਆ।
ਹੋਰ ਕਿੰਨੀਆਂ ਕੁ ਕੁੜੀਆਂ ਹੋਣਗੀਆਂ ਜਿਹੜੀਆਂ ਅਜਿਹੇ ਹਾਲਾਤਾਂ ਦੇ ਵਿੱਚ ਉੱਥੇ ਫਸੀਆਂ ਹੋਈਆਂ ਨੇ?
ਉੱਥੇ 20-25 ਕੁੜੀਆਂ ਬੈਠੀਆਂ ਵਾ ਜਿਹੜੀਆਂ ਮੇਰੇ ਵਰਗੇ ਹਾਲਾਤਾਂ ਵਿੱਚ, ਜਿੱਦਾਂ ਹੁਣ ਉਹ ਬੈਠੀਆਂ ਵਾ, ਕਿਸੇ ਦੇ ਤੋਂ ਪੈਸੇ ਲੈ ਕੇ ਖਾਈ ਬੈਠਾ ਵਾ, ਪੈਸੇ ਵੀ ਨਹੀਂ ਵਾਪਸ ਕਰਦਾ ਜਿਹਦੇ ਤੋਂ ਲੈ ਲੈਂਦਾ ਸੈਲਰੀ। ਕਈਆਂ ਕੁੜੀਆਂ ਨੇ ਤਾਂ ਆਜ਼ਾਦ ਵੀਜ਼ੇ ਲਈ ਪੈਸੇ ਦਿੱਤੇ ਆ, ਦੋ ਕੁੜੀਆਂ ਨੇ ਆਜ਼ਾਦ ਵੀਜ਼ੇ ਲਈ ਪੈਸੇ ਭਰੇ ਆ। ਇਹਨਾਂ ਨੇ 32-3200 ਡਾਲਰ ਭਰਿਆ ਹੋਇਆ ਵਾ, ਘੱਟੋ ਘੱਟ ਇੰਡੀਆ ਦਾ 3 ਲੱਖ ਰੁਪਇਆ ਬਣਦਾ। ਅਤੇ ਉਹਨਾਂ ਦੇ ਇਹ ID proof ਲੈ ਕੇ ਨਹੀਂ ਦਿੰਦਾ ਪਿਆ ਕੰਪਨੀ ਵੱਲੋਂ, ਪੈਸੇ ਲੈ ਕੇ ਖਾ ਗਿਆ।
ਹੋਰ ਕਿਸੇ ਕਿਸਮ ਦਾ ਜਿਹੜਾ ਤਸ਼ੱਦਦ ਝੱਲਣਾ ਪਿਆ ਹੋਵੇ, ਕੁੱਟਮਾਰ ਵੀ ਕੀਤੀ ਗਈ ਤੁਹਾਡੀ ਉੱਥੇ?
ਹਾਂਜੀ, ਕੁੱਟਮਾਰ ਵੀ ਕਰਦੇ ਕੁੜੀਆਂ ਨਾਲ ਜਦੋਂ ਕੋਈ ਗੱਲ ਨਹੀਂ ਮੰਨਦਾ ਤਾਂ। ਜਿੱਦਾਂ ਹੁਣ ਮੈਨੂੰ ਵੀ ਇਹ ਪਹਿਲਾਂ ਕੁੱਟਮਾਰ ਕਰਨ ਵਾਸਤੇ ਆਇਆ ਸੀ, ਖੁਦ ਮੇਰਾ ਏਜੰਟ ਸੋਟੀ ਲੈ ਕੇ ਮਾਰਨ ਵਾਸਤੇ ਆਇਆ ਸੀਗਾ ਅਤੇ ਮੈਂ ਇਹਦੀ ਵੀਡੀਓ ਬਣਾ ਲਈ ਸੀਗੀ ਅਤੇ ਇਹਨਾਂ ਨੇ ਮੇਰਾ ਫੋਨ ਤੋੜ ਦਿੱਤਾ। ਉਹਦੇ ਵਿੱਚ ਵੀਡੀਓ ਖਾਸੀਆਂ ਸੀਗੀਆਂ ਕੁੜੀਆਂ ਨਾਲ ਜਿੱਦਾਂ ਸ਼ੋਸ਼ਣ ਕਰਦੇ ਆ, ਉਹ ਵੀ ਵੀਡੀਓ ਸੀਗੀਆਂ। ਇਹਨਾਂ ਨੇ ਮੇਰਾ ਫੋਨ ਵੀ ਤੋੜ ਦਿੱਤਾ। ਕੰਪਨੀ ਵਿੱਚ ਵੀ ਇਸ ਗੱਲ ਦਾ ਪਤਾ, ਉੱਧਰ ਦੇ ਥਾਣੇ 'ਚ ਪੁਲਿਸ ਆਫਿਸਰ ਨੂੰ ਵੀ ਇਸ ਗੱਲ ਦਾ ਪਤਾ ਵਾ। ਮੈਂ ਇਹਦੀ ਕੰਪਲੇਂਟ ਵੀ ਬਹੁਤ ਵਾਰ ਕੀਤੀ ਆ, ਘੱਟੋ ਘੱਟ 5-6 ਵਾਰ ਮੈਂ ਇਹਦੀ ਕੰਪਲੇਂਟ ਕੀਤੀ ਆ। ਉੱਥੇ ਇਹਨੂੰ ਜੇਲ੍ਹ ਵੀ ਕਰਾਈ ਆ, ਜੇਲ੍ਹ 'ਚ ਬੈਠਾ ਵੀ ਰਿਹਾ ਇਹ, ਹਫ਼ਤਾ ਹਫ਼ਤਾ ਕੱਟ ਕੇ ਆ ਜਾਂਦਾ ਸੀ। ਜਾਣੀ ਇਹਦੇ ਨਾਲ ਦੇ ਜਿਹੜੇ ਦੂਸਰੇ ਏਜੰਟ ਆ ਦੋ ਜਾਣੇ, ਉਹ ਮੈਨੂੰ ਆ ਕੇ ਕਹਿ ਦਿੰਦੇ ਸੀਗੇ ਵੀ ਤੂੰ ਇਹਨੂੰ ਇਸ ਵਾਰ ਇਹਨੂੰ ਮਾਫ਼ ਕਰ ਦੇ, ਅਸੀਂ ਤੇਰਾ ਪਾਸਪੋਰਟ ਕਢਵਾਵਾਂਗੇ। ਜ਼ਿੰਮੇਵਾਰੀ ਚੁੱਕ ਲੈਂਦੇ ਸੀ, ਬਾਅਦ 'ਚ ਨਿਭਾਉਂਦੇ ਨਹੀਂ ਸੀਗੇ। ਫਿਰ ਮੈਂ ਉਹਨਾਂ ਦੀ ਵੀ ਨਾਲ ਹੀ ਕੰਪਲੀਟ ਕੀਤੀ। ਇਹ ਤਿੰਨ ਚਾਰ ਜਾਣੇ ਆ ਜਿਹੜੇ ਰਲੇ ਹੋਏ ਆ।
ਮਤਲਬ ਤਿੰਨ ਚਾਰ ਲੋਕਾਂ ਦਾ ਇਹ ਗਰੋਹ ਹੈ ਜਿਹੜਾ ਲੋਕਾਂ ਦੇ ਨਾਲ ਜਾਲਸਾਜ਼ੀ ਕਰਕੇ ਉੱਥੇ ਲੜਕੀਆਂ ਨੂੰ ਫਸਾਉਂਦਾ।
ਹਾਂਜੀ, ਹਾਂਜੀ। ਹਾਂਜੀ, ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ ਮੈਨੂੰ ਉੱਧਰ। ਜਾਣੀ ਮੈਂ ਜਦੋਂ ਵੀ ਕੋਈ ਇਹਨਾਂ ਨੂੰ ਕਹਿਣਾ ਵੀ ਵਾਪਸ ਇੰਡੀਆ ਜਾਣਾ, ਜਾਣੀ ਉਦੋਂ ਹੀ ਇਹ ਮੈਨੂੰ ਟੌਰਚਰ ਕਰਨ ਲੱਗ ਜਾਂਦੇ ਸੀਗੇ। ਮੇਰੇ ਮਣਕੇ ਵੀ ਟੁੱਟੇ ਹੋਏ ਆ, ਮੈਨੂੰ ਤਾਂ ਵੀ ਧੱਕੇ ਨਾਲ ਕਹਿੰਦੇ ਸੀਗੇ ਵੀ ਕੰਮ ਕਰ।
ਸੰਤ ਸੀਚੇਵਾਲ ਜੀ ਨੇ ਵੀ ਦੱਸਿਆ ਕਿ ਸਿਹਤ ਤੁਹਾਡੀ ਬਹੁਤ ਖਰਾਬ ਹੋ ਗਈ ਸੀ ਉੱਥੇ, ਉਹ ਕੀ ਕਾਰਨ ਰਿਹਾ?
ਬਹੁਤ ਜ਼ਿਆਦਾ। ਇਹ ਜਦੋਂ ਮੈਨੂੰ ਟੌਰਚਰ ਕਰਦੇ ਸੀਗੇ, ਫਿਰ ਮੈਂ ਆਪਣਾ ਆਪ ਖੋ ਲੈਂਦੀ ਸੀਗੀ। ਬਹੁਤ ਜ਼ਿਆਦਾ ਜਾਣੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ ਸੀਗਾ। ਜਦੋਂ ਇਹਨਾਂ ਨੂੰ ਆਏ ਮੈਨੂੰ ਡਿਪਰੈਸ਼ਨ ਇਹ ਸੀਗਾ ਵੀ ਜੇ ਮੈਂ ਵਾਪਸ ਇੰਡੀਆ ਨਾ ਆਈ, ਕਹਿੰਦੇ ਮੈਨੂੰ ਵਾਪਸ ਇੰਡੀਆ ਨਹੀਂ ਜਾਣ ਦੇਣਾ, ਅਤੇ ਆਪਾਂ ਨੂੰ ਦਿਮਾਗ 'ਤੇ ਲੋਡ ਤਾਂ ਪੈ ਹੀ ਜਾਂਦਾ ਨਾ ਫਿਰ। ਤਾਂ ਫਿਰ ਮੈਨੂੰ ਜ਼ਿਆਦਾ ਟੈਨਸ਼ਨ ਹੁੰਦੀ ਸੀ ਕਿਉਂਕਿ ਬੱਚਾ ਛੋਟਾ ਸੀ ਮੇਰਾ, 5 ਸਾਲ ਦੀ ਬੇਟੀ ਆ ਮੇਰੀ। ਮੈਂ ਹੁਣ ਵੀ ਉਹਨੂੰ ਘਰੇ ਛੱਡ ਕੇ ਆਈ ਹਾਂ ਆਪਣੀ ਮੰਮੀ ਹੋਣਾਂ ਕੋਲ, ਅਤੇ ਉਹ ਰਹਿੰਦੀ ਨਹੀਂ ਇੱਦਾਂ ਮੇਰੇ ਬਿਨਾਂ।
ਵਾਪਸ ਆਉਣ ਤੋਂ ਬਾਅਦ ਵੀ ਇੱਕ ਮਹੀਨਾ ਇਲਾਜ ਚੱਲਿਆ?
ਹਾਂਜੀ, ਹੁਣ ਵੀ ਚੱਲ ਰਿਹਾ ਇਲਾਜ 'ਤੇ।
ਸੰਤ ਸੀਚੇਵਾਲ ਜੀ ਦੇ ਸੰਪਰਕ 'ਚ ਕਿਵੇਂ ਆਏ?
ਮੇਰੇ ਸਿਸਟਰ ਆ ਅਰਬਲ 'ਚ, ਉਹਨਾਂ ਦੀ ਅੰਬੈਸੀ ਵਿੱਚ ਜਾਣ ਪਹਿਚਾਣ ਵੀ ਸੀਗੀ ਅਤੇ ਇੱਥੋਂ ਉਹ ਪਹਿਲਾਂ ਇੰਡੀਆ ਦੇ ਮਤਲਬ ਪਹਿਲਾਂ ਸੰਸਥਾ ਵਿੱਚ ਇੱਥੇ ਗਰੁੱਪ 'ਚ ਸੀਗੇ। ਉਹਨਾਂ ਦੀ ਜਾਣ ਪਹਿਚਾਣ ਪ੍ਰਦੀਪ ਭਾਜੀ ਨਾਲ ਹੋਈ ਸੀਗੀ ਅਤੇ ਉਹਨਾਂ ਨੇ ਮੈਨੂੰ ਪ੍ਰਦੀਪ ਭਾਜੀ ਦਾ ਨੰਬਰ ਦਿੱਤਾ ਸੀ ਅਤੇ ਫਿਰ ਉਹ 3 ਮਹੀਨਿਆਂ ਤੋਂ ਮੈਂ ਬਾਬਾ ਜੀ ਦੇ ਕੰਟੈਕਟ ਵਿੱਚ ਹਾਂ। ਇਹਨਾਂ ਨੇ ਬੜੀ ਮੇਰੀ ਹੈਲਪ ਕੀਤੀ ਕਰਕੇ ਚਲੋ ਮੈਂ ਇੱਥੋਂ ਤੱਕ ਪਹੁੰਚ ਗਈ, ਵਾਪਸ ਆਪਣੇ ਫੈਮਿਲੀ ਨੂੰ ਮਿਲ ਪਾਈ ਹਾਂ।
ਉਮੀਦ ਸੀਗੀ ਵਾਪਸ ਆਉਣ ਦੀ ਜਾਂ ਉਮੀਦ ਗਵਾ ਚੁੱਕੇ ਸੀ?
ਉਮੀਦ ਗਵਾ ਚੁੱਕੇ ਸੀਗੇ ਜਦੋਂ ਵੀ ਨਹੀਂ ਇੱਧਰੋਂ ਕਿਸੇ ਨੇ ਹੈਲਪ ਨਹੀਂ ਕਰਨੀ, ਤਾਂ ਕਿਉਂਕਿ ਅੰਬੈਸੀ ਵਾਲੇ ਤਾਂ ਕੋਈ ਹੈਲਪ ਕਰ ਨਹੀਂ ਰਹੇ ਸੀਗੇ, ਉਹ ਤਾਂ ਨੰਬਰ ਹੀ ਬਲੋਕ ਪਾ ਦਿੰਦੇ ਸੀ ਸਾਨੂੰ। ਇਹੀ ਅੱਗੋਂ ਜੇ ਅਸੀਂ ਫੋਨ ਲਾ ਕੇ ਉਹਨਾਂ ਨੂੰ ਕੰਪਲੀਟ ਕਰਦੇ, ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਸਾਨੂੰ ਪੁੱਛ ਕੇ ਨਹੀਂ ਆਏ, ਆਹ ਗੱਲ ਤਾਂ ਸਾਨੂੰ ਜਵਾਬ ਦਿੰਦੇ ਸੀ। ਉਸ ਤੋਂ ਬਾਅਦ 'ਚ ਫੋਨ ਕੱਟ ਦਿੰਦੇ ਸੀ। ਜੇ ਅਸੀਂ ਫੋਨ ਦੁਬਾਰਾ ਲਾਉਂਦੇ ਸੀ, ਫੋਨ ਚੁੱਕਦੇ ਨਹੀਂ ਸੀ।
ਕੋਈ ਰਿਪਲਾਈ ਨਹੀਂ ਸੀ ਆਉਂਦਾ। ਫਿਰ ਮੈਂ ਈਮੇਲ ਵੀ ਦੋ ਤਿੰਨ ਵਾਰ ਈਮੇਲ ਪਾਈ ਉਹਨਾਂ ਨੂੰ, ਹੈੱਡ ਆਫਿਸਰ ਨੂੰ। ਉਹਨਾਂ ਨੇ ਫਿਰ ਮੈਨੂੰ ਫਿਰ ਵੀ ਮੈਨੂੰ ਕਹਿੰਦੇ ਵੀ ਨਹੀਂ, ਤੇਰਾ ਕੰਟਰੈਕਟ ਨਹੀਂ ਪੂਰਾ, ਤੇਰਾ ਪਾਸਪੋਰਟ ਨਹੀਂ ਹੈਗਾ ਸਾਡੇ ਕੋਲ, ਇੱਦਾਂ ਇੱਦਾਂ। ਮਤਲਬ ਉਹਨਾਂ ਨੇ ਬੜਾ ਮੈਨੂੰ ਫਿਰ ਵੀ ਜਵਾਬ ਟਾਲ ਮਟੋਲ ਹੀ ਕਰੀ ਗਏ ਆ, ਹਾਂਜੀ।
ਟਾਲ ਮਟੋਲ ਹੀ ਕਰੀ ਜਾਣਾ। ਕੋਈ ਅਜਿਹੀ ਗੱਲ ਵੀ ਸਾਹਮਣੇ ਆਈ ਕਿ ਜਿਹਦੇ ਵਿੱਚ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ, ਜਿਹਦੇ ਮਾਲਕ ਦੇ ਕੋਲ ਕੰਮ ਕਰਦੇ ਹੋ, ਉਹ ਤੁਹਾਨੂੰ ਇਹ ਜਿਹੀ ਗੱਲ ਕਹਿੰਦਾ ਹੋਵੇ ਕਿ ਅਸੀਂ ਤੁਹਾਨੂੰ ਖਰੀਦਿਆ ਹੈ, ਤੁਹਾਨੂੰ ਵੇਚ ਦਿੱਤਾ ਗਿਆ ਹੈ, ਅਜਿਹੀ ਗੱਲ ਕੋਈ ਸਾਹਮਣੇ ਆਈ?
ਹਾਂਜੀ, ਜਦੋਂ ਮੈਂ ਉਹਨਾਂ ਨੂੰ, ਜਦੋਂ ਕੋਈ ਘਰ 'ਚ ਉਹ ਮਤਲਬ ਬਾਬਾ ਉਹਨਾਂ ਦਾ ਹਰਕਤ ਕਰਦਾ ਸੀ, ਤੇ ਮੈਂ ਆਪਣੀ ਮੈਡਮ ਨੂੰ ਇਹੀ ਗੱਲ ਕਹੀ, ਮੈਂ ਕਿਹਾ ਵੀ ਮੈਂ ਵਾਪਸ ਆਪਣਾ ਕੰਪਨੀ 'ਚ ਜਾਣਾ, ਵੀ ਮੈਂ ਤੁਹਾਡੇ ਘਰ ਕੰਮ ਨਹੀਂ ਕਰਨਾ। ਤੇ ਉਹ ਮੈਨੂੰ ਇਹੀ ਗੱਲ ਕਹਿੰਦੇ ਸੀ ਅੱਗੋਂ, ਕਹਿੰਦੇ ਵੀ ਅਸੀਂ $5000 ਤੈਨੂੰ ਦੇ ਕੇ ਕੰਪਨੀ ਵਿੱਚੋਂ ਲੈ ਕੇ ਆਏ ਹਾਂ ਤੇ ਤੈਨੂੰ 2 ਸਾਲ ਇੱਥੇ ਹੀ ਕੰਮ ਕਰਨਾ ਪਵੇਗਾ। ਤੇ ਮੈਂ ਕਿਹਾ ਵੀ ਮੈਂ ਇੱਦਾਂ ਕੰਮ ਨਹੀਂ ਕਰਨਾ, ਵੀ ਮੈਂ ਕਿਹਾ ਵੀ ਤੁਸੀਂ ਮੈਨੂੰ ਪੁੱਛ ਕੇ ਨਹੀਂ ਸੀ ਕੰਪਨੀ ਨੂੰ ਪੈਸੇ ਦਿੱਤੇ, ਕਿਉਂਕਿ ਸਾਨੂੰ ਪੁੱਛ ਕੇ ਕੰਟਰੈਕਟ ਨਹੀਂ ਕਰਦੀ ਫੈਮਿਲੀ। ਕੁੜੀਆਂ ਬਸ ਇੱਦਾਂ ਕੁੜੀਆਂ ਨੂੰ ਬਿਠਾ ਦਿੰਦੇ ਆ, ਜਿਹੜੀ ਕੁੜੀ ਉਹਨਾਂ ਨੂੰ ਪਸੰਦ ਆਉਂਦੀ ਆ ਘਰ ਵਾਲੇ ਲੈ ਜਾਂਦੇ ਆ ਤੇ ਉਹਦੀ ID 15 ਦਿਨਾਂ ਪਿੱਛੋਂ ਬਣਾ ਦਿੰਦੇ ਆ। ਤੇ ਮੇਰੀ ਕੋਈ ID ਵੀ ਨਹੀਂ ਬਣਵਾਈ ਸੀਗੀ ਉਹਨਾਂ ਨੇ, ਕੋਈ ਸਿਗਨੇਚਰ ਨਹੀਂ ਹੋਏ, ਬਸ ਇੱਦਾਂ ਹੀ ਮੈਂ 2 ਸਾਲ ਕੰਮ ਕੀਤਾ ਉੱਥੇ।
ਹੁਣ ਘਰ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਹੁਣ ਵਧੀਆ ਫੀਲ ਹੋ ਰਿਹਾ ਵਾ, ਕਿਉਂਕਿ ਬਾਬਾ ਜੀ ਦੀ ਮਿਹਰ ਨਾਲ ਮੈਂ ਆਪਣੀ ਫੈਮਿਲੀ 'ਚ ਵਾਪਸ ਆਈ ਹਾਂ, ਆਪਣੇ ਬੱਚੇ ਨੂੰ ਮਿਲ ਪਾਈ ਹਾਂ।
ਉਸ ਏਜੰਟ ਦੇ ਖਿਲਾਫ ਕਾਰਵਾਈ ਕਰੋਗੇ?
ਹਾਂਜੀ, ਕਰੂੰਗੀ, ਕਿਉਂਕਿ ਜੋ ਉਹਨੇ ਮੇਰੇ ਨਾਲ ਕੀਤਾ ਵਾ ਕਿਸੇ ਹੋਰ ਨਾਲ ਨਾ ਹੋਵੇ, ਤੇ ਕਾਰਵਾਈ ਤਾਂ ਬਣਦੀ ਆ ਉਹਦੇ 'ਤੇ, ਕਿਉਂਕਿ ਮੈਂ ਬਹੁਤ ਜ਼ਿਆਦਾ ਦੁੱਖ ਤਕਲੀਫ ਝੱਲਿਆ ਉੱਧਰ।
ਅਜੇ ਵੀ ਬਹੁਤ ਸਾਰੇ ਪੰਜਾਬੀ ਨੌਜਵਾਨ ਹੋਣਗੇ ਅਜਿਹੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਇਹੀ ਕਹੂੰਗੀ ਵੀ ਜੋ ਵੀ ਕਰਨਾ ਆਪਣੇ ਪੰਜਾਬ 'ਚ ਰਹਿ ਕੇ ਕਰੋ, ਬਾਹਰ ਜਾ ਕੇ ਨਾ ਕੋਈ ਕੰਮ ਕਰੋ। ਆਪਣੇ ਉਹਨਾਂ ਮਾਂ ਬਾਪ ਨੂੰ ਵੀ ਆਪਾਂ ਇਹੀ ਮੈਂ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਣ, ਕੁੜੀਆਂ ਨੂੰ ਤਾਂ ਖਾਸ ਕਰਕੇ ਨਾ ਭੇਜਣ, ਕਿਉਂਕਿ ਏਜੰਟ ਇੰਨੇ ਕੁ ਜ਼ਿਆਦਾ ਧੋਖਾਧੜੀਆਂ ਕਰ ਰਹੇ ਆ, ਕੋਈ ਪਤਾ ਨਹੀਂ ਉਹਨਾਂ ਨੇ ਉੱਧਰ ਕਿਹੜੇ ਕੰਮੀ ਲਾ ਦੇਣਾ ਆਪਣੇ ਬੱਚੇ ਨੂੰ। ਆਪਾਂ ਇੱਧਰ ਆਪਣੇ ਬੱਚੇ ਨਿਗਰਾਨੀ ਵਿੱਚ ਤਾਂ ਰਹਿ ਰਹੇ ਆ, ਜੋ ਵੀ ਤਰੱਕੀ ਕਰਨਗੇ ਆਪਣੇ ਸਾਹਮਣੇ ਕਰਨਗੇ। ਬਾਹਰ ਜਾ ਕੇ ਬੱਚਿਆਂ ਨੇ ਖੌਰਾ ਕੀ ਕੁਛ ਕਰਨਾ ਆ, ਕੋਈ ਉਹ ਇੱਦਾਂ ਉੱਦਾਂ ਦਾ ਕਦਮ ਚੁੱਕ ਲਵੇ ਬੱਚਾ ਡਿਪਰੈਸ਼ਨ 'ਚ ਆ ਕੇ। ਚਲੋ ਮੈਂ ਇੰਨੇ ਕੁ ਜ਼ਿਆਦਾ ਡਿਪਰੈਸ਼ਨ 'ਚ ਸੀ, ਮੈਂ 2 ਵਾਰ ਛਾਲ ਮਾਰੀ ਆ। ਹਾਂਜੀ, ਮੈਂ ਦੂਜੀ ਮੰਜ਼ਿਲ ਤੋਂ 2 ਵਾਰ ਛਾਲ ਮਾਰੀ ਆ। ਬਸ ਮੇਰਾ ਇੰਨਾ ਬਚਾਅ, ਮੈਨੂੰ ਨਹੀਂ ਪਤਾ ਵੀ ਮੈਂ ਕਿੱਦਾਂ ਬਚੀ ਹਾਂ, ਪਰ ਮੈਂ ਆਪਣਾ ਮੇਰਾ ਇਲਾਜ ਵੀ ਮੈਂ ਖੁਦ ਦਾ ਖੁਦ ਹੀ ਕਰਵਾਇਆ ਵਾ, ਕੋਈ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ। ਮੇਰੇ ਘਰ ਦੇ ਮੇਰੇ ਪਿੱਛੋਂ ਪੈਸੇ ਭੇਜਦੇ ਰਹੇ ਆ।
ਧੰਨਵਾਦ ਜੀ। ਸੋ ਇਹ ਸਨ ਉਹ ਮਹਿਲਾ ਜਿਨ੍ਹਾਂ ਦੀ ਵਤਨ ਵਾਪਸੀ ਹੋਈ ਹੈ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ, ਤੇ ਕਿਤੇ ਨਾ ਕਿਤੇ ਉੱਥੋਂ ਦੀ ਜਿਹੜੀ ਕਾਰਜ ਪ੍ਰਣਾਲੀ ਐਮਬੈਸੀ ਦੇ ਉੱਤੇ ਵੀ ਸਵਾਲ ਖੜੇ ਹੋਏ ਨੇ।
ਤੇ ਲਗਾਤਾਰ ਉਹਨਾਂ ਨੇ ਦੱਸਿਆ ਕਿ ਅਜੇ ਵੀ 20 ਤੋਂ 25 ਲੜਕੀਆਂ ਅਜਿਹੀਆਂ ਨੇ ਜੋ ਉਸ ਦਲਦਲ ਦੇ ਵਿੱਚ ਫਸੀਆਂ ਹੋਈਆਂ ਨੇ, ਉਸ ਚੰਗੁਲ ਦੇ ਵਿੱਚ ਫਸੀਆਂ ਹੋਈਆਂ ਨੇ। ਉਹ ਬਾਹਰ ਆਉਣਾ ਚਾਹੁੰਦੀਆਂ ਨੇ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਪਾ ਰਿਹਾ। ਤੇ ਉਮੀਦ ਕਰਾਂਗੇ ਕਿ ਸੰਤ ਸੀਚੇਵਾਲ ਉਹਨਾਂ ਦੀ ਵੀ ਬਾਂਹ ਫੜਨਗੇ ਤੇ ਉਹਨਾਂ ਦੀ ਵੀ ਵਤਨ ਵਾਪਸੀ ਕਰਵਾਉਣਗੇ। ਲਿਹਾਜ਼ਾ ਇਸ ਮਹਿਲਾ ਵੱਲੋਂ ਜਿਹੜੇ ਪੰਜਾਬੀ ਨੌਜਵਾਨ ਨੇ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਨੇ, ਉਹਨਾਂ ਨੂੰ ਵੀ ਖਾਸ ਅਪੀਲ ਕੀਤੀ ਗਈ ਹੈ ਕਿ ਠੀਕ ਢੰਗ ਦੇ ਨਾਲ ਸਹੀ ਰਸਤੇ ਇੱਕ ਚੰਗੇ ਏਜੰਟ ਦੇ ਥਰੂ ਜਾਣ, ਤਾਂ ਜੋ ਉਹ ਅਜਿਹੇ ਜਾਲਸਾਜ਼ੀ ਦਾ, ਅਜਿਹੇ ਠੱਗੀ ਦਾ ਜਿਹੜਾ ਉਹ ਸ਼ਿਕਾਰ ਨਾ ਹੋ ਸਕਣ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman TV, Sultanpur Lodhi.